ਦੇਖੋ, ਸਰਕਾਰ ਝੂਠ ਬੋਲ ਰਹੀ ਆ, ਸਰਕਾਰ ਇੱਥੇ ਗੁੰਮਰਾਹ ਕੁੰਨ ਪ੍ਰਚਾਰ ਕਰ ਰਹੀ ਹੈਗੀ। ਇਸ ਕਰਕੇ ਜਿਹੜੀ ਇਹ ਕਹਿੰਦੀ ਆ ਵੀ ਲੋਕਾਂ ਦੀ ਹਿਤੈਸ਼ੀ ਆ, ਫਿਰ ਉਹ ਲੋਕਾਂ ਨੂੰ ਪੈਸੇ ਕਿਉਂ ਨਹੀਂ ਦਿੱਤੇ ਜਾਂਦੇ? ਇਹ ਲੈਂਡ ਪੂਲਿੰਗ ਨੀਤੀ ਲੈ ਕੇ ਆਏ ਨੇਗੇ। ਆਹ ਲੈਂਡ ਪੂਲਿੰਗ ਨੀਤੀ ਤਹਿਤ ਮਤਲਬ 65,000 ਕਿੱਲਾ ਪੰਜਾਬ ਦਾ ਅਕਵਾਇਰ ਕਰਨ ਜਾ ਰਹੇ ਨੇਗੇ। ਪਾਲਿਸੀ ਆ ਮੁੱਖ ਮੰਤਰੀ ਭਗਵੰਤ ਮਾਨ ਦਾ ਨੰਗਾ ਚਿੱਟਾ ਜਿਹੜਾ ਉਹ ਮਤਲਬ ਚਿਹਰਾ ਸਾਹਮਣੇ ਆ ਰਿਹਾ ਹੈਗਾ। ਫੌਰੀ ਤੌਰ ਦੇ ਉੱਤੇ ਪਹਿਲਾਂ ਮਾਹਲਾ ਚੌਂਕ ਦੇ ਵਿੱਚ ਪੁਤਲਾ ਫੂਕਿਆ ਆ, ਹੁਣ ਮੌੜਾਂ ਦੇ ਵਿੱਚ ਫੂਕਿਆ ਗਾ। ਐਦੂੰ ਬਾਅਦ ਦੇ ਵਿੱਚ ਮਤਲਬ ਛਾਹੜ ਪਿੰਡ ਦੇ ਵਿੱਚ ਪੁਤਲਾ ਫੂਕਣਾ ਹੈ।
ਨਗਰ ਦੇ ਲੋਕ ਨੇ ਜਿਹੜੇ ਆਪ ਮੁਹਾਰੇ ਘਰਾਂ ਚੋਂ ਬਾਹਰ ਆ ਰਹੇ ਨੇ। ਇਹ ਸਮਾਂ ਬਹੁਤੀ ਦੇਰ ਇਹਨਾਂ ਦਾ ਝੂਠ ਦਾ ਚੱਲਣਾ ਨਹੀਂ। ਲੋਕ ਤਿਆਰ ਬਰ ਤਿਆਰ ਬੈਠੇ ਨੇ, ਇਹਨਾਂ ਦਾ ਮੂੰਹ ਤੋੜਵਾਂ ਜਵਾਬ ਦੇਣਗੇ।
ਧੱਕੇ ਨਾਲ ਜ਼ਮੀਨਾਂ ਅਕਵਾਇਰ ਕਰਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਟਿਆਲੇ ਜ਼ਿਲ੍ਹੇ ਦੇ ਗ੍ਰਿਫਤਾਰ ਕੀਤੇ ਕਿਸਾਨਾਂ ਔਰਤਾਂ ਨੂੰ ਰਿਹਾਅ ਕਰੋ, ਰਿਹਾਅ ਕਰੋ, ਰਿਹਾਅ ਕਰੋ। ਕਿਸਾਨਾਂ ਮਜ਼ਦੂਰਾਂ ਨੂੰ ਰਿਹਾਅ ਕਰੋ, ਰਿਹਾਅ ਕਰੋ, ਰਿਹਾਅ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹਾਂਜੀ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ YouTube channel ਅਤੇ Facebook page Only Truth News 028, Sach di Awaz। ਅਸੀਂ ਪਿੰਡ ਮੌੜਾਂ ਦੇ ਵਿੱਚ ਖੜ੍ਹੇ ਹਾਂ। ਜਦੋਂ ਆਪਾਂ ਮਤਲਬ ਮਹਿਲਾ ਚੌਂਕ ਤੋਂ ਪਾਤੜਾਂ ਨੂੰ ਜਾਂਦੇ ਹਾਂ, ਬੜਾ ਮਸ਼ਹੂਰ ਪਿੰਡ ਹੈ ਜਿਉਣੇ ਮੌੜ ਦੇ ਨਾਂ ਤੇ। ਇਸ ਪਿੰਡ ਦਾ ਮਤਲਬ ਬੜੀ ਪੂਰੀ ਦੁਨੀਆ ਦੇ ਵਿੱਚ ਮਸ਼ਹੂਰੀ ਹੈ। ਸੋ ਇੱਥੇ ਆਉਣ ਦਾ ਸਾਡਾ ਕਾਰਨ ਹੈ ਜੋ ਪੰਜਾਬ ਦੀ ਰੂਲਰ ਪਾਰਟੀ ਹੈ, ਉਹਨਾਂ ਦੇ ਮੁੱਖ ਮੰਤਰੀ ਦਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਪੁਤਲਾ ਫੂਕਿਆ ਗਿਆ। ਬਾਕੀ ਗੱਲਬਾਤ ਆਪਾਂ ਪ੍ਰਧਾਨ ਜੀ ਨਾਲ ਕਰਾਂਗੇ। ਬਿਨਾਂ ਦੇਰ ਕੀਤੇ ਪ੍ਰਧਾਨ ਜੀ ਕੋਲ ਚੱਲਦੇ ਹਾਂ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਆਪਣਾ ਨਾਂ ਦੱਸੋਗੇ ਜੀ?
ਮੇਰਾ ਨਾਮ ਹਰਜੀਤ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਦਿੜ੍ਹਬੇ ਦਾ ਆਗੂ ਹਾਂ।
ਅੱਛਾ ਹਰਜੀਤ ਸਿੰਘ ਜੀ, ਅੱਜ ਤੁਸੀਂ ਮੌੜਾਂ ਦੇ ਵਿੱਚ ਮੁੱਖ ਮੰਤਰੀ ਦਾ ਪੁਤਲਾ ਫੂਕਿਆ, ਕੀ ਕਾਰਨ ਰਿਹਾ?
ਅੱਜ ਮੁੱਖ ਮੰਤਰੀ ਭਗਵੰਤ ਮਾਨ ਦਾ ਪੁਤਲਾ ਫੂਕਿਆ ਜਿਹੜਾ ਅਸੀਂ ਨੇ ਅੱਜ ਸਵੇਰੇ 6 ਵਜੇ ਪਟਿਆਲੇ ਜ਼ਿਲ੍ਹੇ ਦੇ ਪਿੰਡ ਜਾਹਲਾਂ ਦੇ ਵਿੱਚ ਧੱਕੇ ਨਾਲ ਪੁਲਿਸ ਦੇ ਜ਼ੋਰ ਤੇ ਕਿਸਾਨਾਂ ਦੇ ਉੱਤੇ ਲਾਠੀ ਚਾਰਜ ਕਰਕੇ ਕਿਸਾਨਾਂ ਨੂੰ, ਸਾਡੀਆਂ ਔਰਤ ਭੈਣਾਂ ਨੂੰ ਕੁੱਟ ਕੇ ਪੁਲਿਸ ਜੇਲ੍ਹਾਂ ਦੇ ਵਿੱਚ ਡੱਕਿਆ ਗਾ। ਉੱਥੇ ਮਤਲਬ ਇੱਕ ਬਾਈਪਾਸ ਰੋਡ ਨਿਕਲ ਰਿਹਾ ਗਾ। ਉਹ ਕਿਸਾਨਾਂ ਨੂੰ ਜ਼ਮੀਨ ਦੇ ਪੈਸੇ ਨਹੀਂ ਦਿੱਤੇ ਜਾ ਰਹੇ, ਬਿਨਾਂ ਪੈਸੇ ਦਿੱਤੇ ਧੱਕੇ ਨਾਲ ਸਰਕਾਰ ਕਿਸਾਨਾਂ ਦੀਆਂ ਜ਼ਮੀਨਾਂ ਅਕਵਾਇਰ ਕਰਨ ਜਾ ਰਹੀ ਹੈਗੀ। ਇਸ ਕਰਕੇ ਅੱਜ ਸਵੇਰੇ ਜਦੋਂ ਉੱਥੇ ਲੋਕ ਤੜਕੇ ਪਹਿਲਾਂ ਤਾਂ ਵੀ ਉੱਥੇ ਪੱਕਾ ਮੋਰਚਾ ਲੱਗਿਆ ਹੈ, ਜਦੋਂ ਪਤਾ ਸੀ ਵੀ ਅੱਜ 250-300 ਦੀ ਗਿਣਤੀ ਦੇ ਵਿੱਚ ਪੁਲਿਸ ਉੱਥੇ ਆਈ ਹੈਗੀ, ਤਾਂ ਉਹਨਾਂ ਕਿਸਾਨਾਂ ਨੂੰ ਮਤਲਬ ਐਡਾ ਤਸ਼ੱਦਦ ਕਰਕੇ ਸਰਕਾਰ ਨੇ ਉਹ ਸਾਡੀ ਖੜ੍ਹੀ ਜੀਰੀ, ਮਤਲਬ ਗੋਡੇ ਗੋਡੇ ਜੀਰੀ ਦੇ ਵਿੱਚ ਦੀ JCB ਮਸ਼ੀਨਾਂ ਚਲਾ ਕੇ ਉੱਥੇ, ਮਤਲਬ ਵੱਡੀਆਂ ਮਸ਼ੀਨਾਂ ਚਲਾ ਕੇ ਉਹਨੂੰ ਜਿਹੜੀ ਸਾਡੀ ਫਸਲ ਤਬਾਹ ਕੀਤੀ ਹੈ, ਉਹਦੇ ਰੋਸ ਵਜੋਂ ਤੇ ਜਿਹੜੇ ਸਾਡੇ ਕਿਸਾਨ ਜੇਲ੍ਹਾਂ ਦੇ ਵਿੱਚ ਫੜ ਕੇ ਬੰਦ ਕੀਤੇ ਨੇ, ਉਹਨਾਂ ਦੇ ਰੋਸ ਵਜੋਂ ਅੱਜ ਸਰਕਾਰ ਦਾ ਪਿੱਟ ਸਿਆਪਾ ਕੀਤਾ ਅਸੀਂ ਨੇ।
ਅੱਛਾ ਪ੍ਰਧਾਨ ਜੀ, ਜਿੱਦਾਂ ਤੁਸੀਂ ਪੁਤਲਾ ਫੂਕ ਰਹੇ ਹੋ, ਪਰ ਸਰਕਾਰ ਕਹਿ ਰਹੀ ਹੈ ਅਸੀਂ ਲੋਕਾਂ ਦੇ ਹਿਤੈਸ਼ੀ ਹਾਂ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਸਰਕਾਰ ਝੂਠ ਬੋਲ ਰਹੀ ਆ, ਸਰਕਾਰ ਇੱਥੇ ਗੁੰਮਰਾਹ ਕੁੰਨ ਪ੍ਰਚਾਰ ਕਰ ਰਹੀ ਹੈਗੀ। ਇਸ ਕਰਕੇ ਜਿਹੜੀ ਇਹ ਕਹਿੰਦੀ ਆ ਵੀ ਲੋਕਾਂ ਦੀ ਹਿਤੈਸ਼ੀ ਆ, ਫਿਰ ਉਹ ਲੋਕਾਂ ਨੂੰ ਪੈਸੇ ਕਿਉਂ ਨਹੀਂ ਦਿੱਤੇ ਜਾਂਦੇ? ਜਿਹੜੀ ਜ਼ਮੀਨ ਤੁਸੀਂ ਰੋਕ ਰਹੇ ਹੋ, ਲੋਕ ਤਾਂ ਜ਼ਮੀਨ ਦੇਣ ਤੋਂ ਵੀ ਨਾ ਨਹੀਂ ਕਰਦੇ। ਜੇ ਤੁਹਾਨੂੰ ਲੋਕ ਜ਼ਮੀਨ ਦੇ ਰਹੇ ਨੇ, ਉਹਨਾਂ ਨੂੰ ਪੈਸੇ ਤਾਂ ਦੇਣੇ ਚਾਹੀਦੇ ਸਰਕਾਰ ਨੂੰ। ਇਸ ਕਰਕੇ ਸਰਕਾਰ ਖੇਖਣ ਕਰਦਾ, ਮੁੱਖ ਮੰਤਰੀ ਭਗਵੰਤ ਮਾਨ ਚੁਟਕਲਿਆਂ ਨਾਲ ਇਹ ਬਣ ਕੇ ਆਇਆ ਹੈਗਾ। ਇਸ ਲਈ ਇਹ ਲੈਂਡ ਪੂਲਿੰਗ ਨੀਤੀ ਲੈ ਕੇ ਆਏ ਨੇਗੇ। ਆਹ ਲੈਂਡ ਪੂਲਿੰਗ ਨੀਤੀ ਤਹਿਤ ਮਤਲਬ 65,000 ਕਿੱਲਾ ਪੰਜਾਬ ਦਾ ਅਕਵਾਇਰ ਕਰਨ ਜਾ ਰਹੇ ਨੇਗੇ। ਇਸ ਕਰਕੇ ਇਹ ਸਰਕਾਰ ਨੇ ਕਹਿੰਦੀ ਪੈਸੇ ਵੀ ਕੋਈ ਨਹੀਂ ਦੇਣੇ ਕਿਸਾਨਾਂ ਨੂੰ। ਕਹਿੰਦੇ 1000 ਗਜ ਦਾ ਪਲਾਟ ਦੇਵਾਂਗੇ ਤੇ ਇੱਕ 200 ਗਜ ਦਾ ਕਮਰਸ਼ੀਅਲ ਪਲਾਟ ਦੇਵਾਂਗੇ। ਸਾਡੀ ਜ਼ਮੀਨ ਦੇ ਵਿੱਚੋਂ 4800 ਗਜ ਦਾ ਕਿੱਲਾ ਹੁੰਦਾ ਹੈ, ਕਿੱਲੇ ਦੇ ਵਿੱਚੋਂ ਕਹਿੰਦੇ 1200 ਗਜ ਤੁਹਾਨੂੰ ਦੇ ਦਾਂਗੇ। ਆਹ ਮਤਲਬ ਸਰਕਾਰ ਦੀ ਪਾਲਿਸੀ ਆ। ਮੁੱਖ ਮੰਤਰੀ ਭਗਵੰਤ ਮਾਨ ਦਾ ਨੰਗਾ ਚਿੱਟਾ ਜਿਹੜਾ ਉਹ ਮਤਲਬ ਚਿਹਰਾ ਸਾਹਮਣੇ ਆ ਰਿਹਾ ਹੈਗਾ, ਮਜ਼ਦੂਰ ਕਿਸਾਨ ਵਿਰੋਧੀ ਚਿਹਰਾ ਨੰਗਾ ਆ ਰਿਹਾ, ਕਿਸਾਨਾਂ ਤੇ ਜ਼ਬਰ ਕੀਤਾ ਜਾ ਰਿਹਾ। ਲੋਕ ਕਦੇ ਕਿਸਾਨ ਕੁੱਟ ਤੇ, ਕਦੇ ਮਜ਼ਦੂਰ ਕੁੱਟ ਤੇ, ਕਦੇ ਮਤਲਬ ਇੱਥੇ ਟੀਚਰ ਕੁੱਟ ਤੇ। ਇਸ ਕਰਕੇ ਸਰਕਾਰ ਦਾ ਵੱਡਾ ਜ਼ਬਰ ਹੈ। ਉਸ ਜ਼ਬਰ ਦੇ ਹੱਲੇ ਖਿਲਾਫ ਅੱਜ ਫੌਰੀ ਤੌਰ ਦੇ ਉੱਤੇ ਪਹਿਲਾਂ ਮਾਹਲਾ ਚੌਂਕ ਦੇ ਵਿੱਚ ਪੁਤਲਾ ਫੂਕਿਆ ਆ, ਹੁਣ ਮੌੜਾਂ ਦੇ ਵਿੱਚ ਫੂਕਿਆ ਗਾ, ਐਦੂੰ ਬਾਅਦ ਦੇ ਵਿੱਚ ਮਤਲਬ ਛਾਹੜ ਪਿੰਡ ਦੇ ਵਿੱਚ ਪੁਤਲਾ ਫੂਕਣਾ ਹੈ। ਵੱਖ-ਵੱਖ ਪਿੰਡਾਂ ਦੇ ਵਿੱਚ, ਦਿੜ੍ਹਬਾ ਬਲਾਕ ਦੇ ਸਾਰੇ ਪਿੰਡਾਂ ਦੇ ਵਿੱਚ ਪੁਤਲੇ ਫੂਕੇ ਜਾ ਰਹੇ ਨੇ। ਇਸ ਕਰਕੇ ਇਹ ਰੋਸ ਵਜੋਂ ਅਸੀਂ ਸਰਕਾਰ ਦਾ ਪੁਤਲਾ ਫੂਕਿਆ ਗਾ।
ਅੱਛਾ ਪ੍ਰਧਾਨ ਜੀ, ਤੁਸੀਂ ਕਹਿ ਰਹੇ ਹੋ ਵੀ ਮਤਲਬ ਜਿਹੜੀ ਲੈਂਡ ਪੂਲਿੰਗ ਜੋ ਨੀਤੀ ਹੈ, ਉਹਦੇ ਤੁਸੀਂ ਨੁਕਸਾਨ ਗਿਣਾ ਰਹੇ ਹੋ, ਪਰ ਸਾਡਾ ਜੋ ਪੰਜਾਬ ਦਾ ਮੁੱਖ ਮੰਤਰੀ ਹੈ, ਇਹਦੇ ਪੋਜ਼ਿਟਿਵ ਤੱਤ ਦੇ ਰਿਹਾ, ਇਹਦੇ ਬਾਰੇ ਕੀ ਕਹੋਗੇ?
ਦੇਖੋ, ਸਰਕਾਰ ਦਾ ਜਿਹੜਾ ਉਹ ਹੈਗਾ, ਜਿਹੜਾ ਉਹਨਾਂ ਨੋਟੀਫਿਕੇਸ਼ਨ ਕਰਿਆ ਹੈਗਾ, ਉਹ ਨੋਟੀਫਿਕੇਸ਼ਨ ਜੇ ਪੜ੍ਹੀਏ, ਉਹਦੇ ਬੜੇ ਬੁੱਧੀਜੀਵੀ ਲੋਕ, ਲੇਖਕ, ਪੱਤਰਕਾਰ, ਸਿਆਣੇ ਲੋਕ, ਉਹ ਸਾਰੀ ਗੱਲ ਨੂੰ ਮਤਲਬ ਦੱਸ ਰਹੇ ਨੇਗੇ ਵੀ ਜਿਹੜੀ ਇਹ ਨੀਤੀ ਹੈਗੀ, ਇਹ ਕਿਸਾਨਾਂ ਵਿਰੋਧੀ ਨੀਤੀ ਹੈ, ਇਹ ਸਾਡੀਆਂ ਜ਼ਮੀਨਾਂ ਅਕਵਾਇਰ ਕਰਨਾ ਚਾਹੁੰਦੇ ਨੇ। ਉਹ ਕਹਿੰਦਾ ਮੈਂ ਪੈਸੇ ਦੇ ਦੂੰਗਾ ਤੁਹਾਨੂੰ, ਪਹਿਲਾਂ 30,000 ਦੇਣ ਨੂੰ ਕਹਿੰਦਾ ਸੀ, ਹੁਣ ਕਹਿੰਦਾ 50,000 ਦੇ ਦੂੰਗਾ। ਅਸੀਂ ਨਹੀਂ 50, ਸਾਨੂੰ ਨਹੀਂ 50-50 ਹਜ਼ਾਰ ਚਾਹੀਦਾ ਇਹਨੂੰ। ਸਾਡੀਆਂ ਜ਼ਮੀਨਾਂ ਉਪਜਾਊ ਨੇ, 22,000 ਪਰਿਵਾਰ ਬੇਘਰ ਹੋਣਾ ਹੈ, ਉਹਨਾਂ ਦਾ ਰੁਜ਼ਗਾਰ ਜਾਣਾ 22,000 ਪਰਿਵਾਰਾਂ ਦਾ ਇਸ ਜ਼ਮੀਨ ਦੇ ਉੱਤੇ। ਇਸ ਕਰਕੇ ਐਡਾ ਵੱਡਾ ਜ਼ਬਰ ਸਰਕਾਰ ਦਾ, ਇਸ ਲਈ ਉਹ ਜਿਹੜੀਆਂ 22,000 ਜਿਹੜੇ ਘਰ ਬਰਬਾਦ ਹੋ ਜਾਣਗੇ, ਉਹ ਕਿੱਥੇ ਜਾਣਗੇ? ਉਹਨਾਂ ਦੇ ਰੁਜ਼ਗਾਰ ਦਾ ਪ੍ਰਬੰਧ ਕੀ ਕਰੇਗਾ? ਉਹ 22,000 ਦੇ ਵਿੱਚ ਨਾ ਝਾੜੂ ਵਾਲਿਆਂ ਦੇ ਬਹੁਤ ਸਮਰਥਕ ਹੋਣਗੇ। ਇਸ ਕਰਕੇ ਅਸੀਂ ਸਾਰੇ ਸੱਜਣਾਂ ਨੂੰ ਬੇਨਤੀ ਕਰਦੇ ਹਾਂ ਵੀ ਬਾਈ, ਇਹ ਪਾਰਟੀ ਬਾਜੀ ਤੋਂ ਉੱਤੇ ਉੱਠ ਕੇ ਇਹ ਜਿਹੜੀਆਂ ਸਾਡੀਆਂ ਜ਼ਮੀਨਾਂ ਖੋਹ ਰਹੇ ਨੇ ਧੱਕੇ ਨਾਲ, ਇਹ ਜ਼ਮੀਨਾਂ ਨੂੰ ਬਚਾਉਣ ਵਾਸਤੇ ਸਾਨੂੰ ਮਤਲਬ ਆਉਣਾ ਪਊਗਾ, ਸਾਨੂੰ ਘਰ ਘਰ ਦੇ ਵਿੱਚੋਂ ਲੋਕਾਂ ਨੂੰ ਬਾਹਰ ਨਿਕਲਣਾ ਪਊਗਾ, ਸਾਡੀਆਂ ਮਾਵਾਂ ਭੈਣਾਂ ਨੂੰ ਨਾਲ ਲੈ ਕੇ ਇਸ ਮੁਜ਼ਾਹਰਿਆਂ ਦੇ ਵਿੱਚ ਆਉਣਾ ਪਊਗਾ। ਇਸ ਦੇ ਰੋਸ ਵਜੋਂ ਅਸੀਂ 25 ਤਰੀਕ ਨੂੰ ਮਤਲਬ sangrur ਦੇ ਵਿੱਚ ਵੱਡੀ ਰੋਸ ਰੈਲੀ ਕਰਨ ਜਾ ਰਹੇ ਹਾਂਗੇ। ਜਿਹੜਾ ਜ਼ਬਰ ਪਿਛਲੇ ਦਿਨੀਂ ਮਜ਼ਦੂਰਾਂ ਤੇ ਵੱਡਾ ਜ਼ਬਰ ਕੀਤਾ ਸਰਕਾਰ ਨੇ, ਉਹੀ ਜ਼ਬਰ ਕਿਸਾਨਾਂ ਤੇ ਕਰ ਰਹੀ ਹੈ, ਉਹੀ ਜ਼ਬਰ ਮੁਲਾਜ਼ਮਾਂ ਤੇ ਕਰ ਰਹੀ ਹੈ, ਕੁੱਲ ਤਬਕਿਆਂ ਨੂੰ ਲਤਾੜਨ ਲੱਗੀ ਹੈ ਸਰਕਾਰ। ਇਸ ਕਰਕੇ ਇਹ ਸਰਕਾਰ ਦਾ ਜਿਹੜਾ ਲੋਕ ਵਿਰੋਧੀ ਚਿਹਰਾ ਉਹ ਨੰਗਾ ਹੋਇਆਗਾ, ਉਹਦਾ ਅਸੀਂ ਵਿਰੋਧ ਕਰਦੇ ਹਾਂਗੇ।
ਅੱਛਾ ਪ੍ਰਧਾਨ ਜੀ, ਤੁਸੀਂ ਇੱਕ ਵਿੱਚ ਦੀ ਬੋਲਿਆ ਵੀ ਸਰਕਾਰ ਧੱਕੇ ਨਾਲ ਲੈ ਰਹੀ ਹੈ ਜੋ ਮਤਲਬ ਲੈਂਡ ਪੂਲਿੰਗ ਦੇ ਤਹਿਤ ਜ਼ਮੀਨਾਂ, ਪਰ ਇੱਕ ਕੱਲ੍ਹ ਜਾਣੀ ਪਿਛਲੇ ਦਿਨਾਂ ਦੇ ਵਿੱਚ ਕੱਲ੍ਹ ਹੀ ਮੰਨ ਲਓ ਮੁੱਖ ਮੰਤਰੀ ਜੀ ਦਾ ਇੱਕ ਬਿਆਨ ਆਇਆ ਕਿ ਅਗਰ ਮਾਲਕ ਹੈ ਜੋ ਜ਼ਮੀਨ ਦਾ, ਉਹ ਨਹੀਂ ਦੇਣਾ ਚਾਹੁੰਦਾ ਤਾਂ ਕੋਈ ਉਸ ਨਾਲ ਧੱਕਾ ਨਹੀਂ ਹੋਵੇਗਾ। ਇਹਦੇ ਬਾਰੇ ਕੀ ਕਹੋਗੇ?
ਇਹ ਤਾਂ ਬਹੁਤ ਕੁਝ ਕਹਿੰਦੇ ਨੇ, ਝੂਠ ਬੋਲਦਾ ਮੁੱਖ ਮੰਤਰੀ ਭਗਵੰਤ ਮਾਨ। ਉਹ ਪਹਿਲਾਂ ਇਹ ਤਾਂ ਕਹਿੰਦਾ ਸੀ ਹਜ਼ਾਰ ਹਜ਼ਾਰ ਰੁਪਈਆ ਵੀ ਦੇਊਂਗਾ। ਉਹ ਤਾਂ ਕਹਿੰਦਾ ਡੀਸੀ ਤੁਹਾਡੇ ਪਿੰਡ 'ਚ ਆਇਆ ਕਰੂਗਾ, ਕਹਿੰਦਾ ਮਸਲਾ ਹੱਲ ਕਰਨ ਵਾਸਤੇ। ਕਿਹੜੇ ਪਿੰਡ 'ਚ ਆਇਆ ਡੀਸੀ ਸਾਹਿਬ? ਇਸ ਕਰਕੇ ਡੀਸੀ ਸਾਨੂੰ ਗਿਆਨ ਵੀ ਨਹੀਂ ਮਿਲਦਾ ਉੱਥੇ। ਇਸ ਲਈ ਇਹ ਲੋਕਾਂ ਨੂੰ ਛਲਾਵਾ ਦੇਣਾ ਚਾਹੁੰਦਾ ਆ, ਲੋਕਾਂ ਨੂੰ ਭਰਮਾਉਣਾ ਚਾਹੁੰਦਾ ਹੈਗਾ, ਕਿਉਂਕਿ ਉਹਦਾ ਜਿਹੜਾ ਖਰੀਦਿਆ ਹੋਇਆ ਮੀਡੀਆ, ਉਹ ਖਰੀਦੇ ਹੋਏ ਮੀਡੀਆ ਦੇ ਰਾਹੀਂ ਲੋਕਾਂ ਦੇ ਵਿੱਚ ਉਹ ਪ੍ਰਚਾਰ ਭੇਜਣਾ ਚਾਹੁੰਦਾ ਹੈਗਾ ਵੀ ਅਸੀਂ ਨਹੀਂ ਜੀ ਧੱਕਾ ਕਰਦੇ ਹੈਗੇ। ਫਿਰ ਆਹ ਅੱਜ ਕਿਸਾਨ ਕਾਹਤੋਂ ਕੁੱਟਤੇ ਪਟਿਆਲੇ ਦੇ ਵਿੱਚ, ਜੇ ਤੁਸੀਂ ਧੱਕਾ ਨਹੀਂ ਕਰਦੇ ਹੈਗੇ? ਇਸ ਲਈ ਰੋਜ਼ ਤੁਸੀਂ ਕਦੇ ਟੀਚਰ ਕੁੱਟਤੇ, ਕਦੇ ਕਿਸਾਨ ਕੁੱਟਤੇ, ਕਦੇ ਮਜ਼ਦੂਰ ਕੁੱਟਤੇ, ਫਿਰ ਮਜ਼ਦੂਰ ਕਾਹਤੋਂ ਜੇਲ੍ਹਾਂ 'ਚ ਬੰਦ ਕੀਤੇ ਹੋਏ ਨੇਗੇ? ਉਹ ਜਿਹੜੇ ਆਪਦੀ ਤੀਜੇ ਹਿੱਸੇ ਦੀ ਜ਼ਮੀਨ ਮੰਗਦੇ ਸੀਗੇ, ਉਹ ਮਜ਼ਦੂਰਾਂ ਨੂੰ ਜ਼ਮੀਨ ਦੇ ਦਿੰਦੇ ਤੁਸੀਂ। ਇਸ ਕਰਕੇ ਤੁਸੀਂ ਕਹਿ ਕੇ ਆਏ ਹੋ ਵੀ ਅਸੀਂ 5-5 ਮਰਲੇ ਦੇ ਪਲਾਟ ਦੇਵਾਂਗੇ ਮਜ਼ਦੂਰਾਂ ਨੂੰ। ਤੁਸੀਂ ਕਹਿ ਕੇ ਆਏ ਹੋ ਵੀ ਹਜ਼ਾਰ ਹਜ਼ਾਰ ਰੁਪਇਆ ਔਰਤਾਂ ਨੂੰ ਦੇਵਾਂਗੇ। ਕਿਹਨੂੰ ਦੇਤਾ ਹਜ਼ਾਰ ਹਜ਼ਾਰ ਰੁਪਇਆ? ਇਸ ਕਰਕੇ ਮੁੱਖ ਮੰਤਰੀ ਚੁਟਕਲੇਬਾਜ਼ ਹੈ, ਮੁੱਖ ਮੰਤਰੀ ਕਮੇਡੀਅਨ ਹੈ। ਉਹ ਕਮੇਡੀ ਗੱਲਾਂ ਕਰਕੇ ਲੋਕਾਂ ਦੇ ਵਿੱਚ ਐ ਭਰਮ ਪਾਉਣਾ ਚਾਹੁੰਦਾ ਹੈਗਾ। ਇਸ ਕਰਕੇ ਲੋਕ ਚੰਗੀ ਤਰ੍ਹਾਂ ਸਮਝ ਚੁੱਕੇ ਨੇ, ਲੋਕ ਬੁੱਝ ਚੁੱਕੇ ਨੇ ਗੱਲ। ਇਸ ਲਈ ਇਹ ਲੋਕਾਂ ਦੇ ਵਿੱਚ ਸ਼ੋਸ਼ਾ ਛੱਡ ਕੇ ਗੱਲ ਨਹੀਂ ਪੁੱਗਣੀ। ਮੁੱਖ ਮੰਤਰੀ ਸਾਹਿਬ, ਆਹ ਲੋਕ ਤੈਨੂੰ ਪੁੱਛਣਗੇ 2027 ਦੇ ਵਿੱਚ। ਠੀਕ, ਅੱਜ ਤੇਰੇ ਕੋਲੇ ਪੁਲਿਸ ਦੀਆਂ ਧਾੜਾਂ ਨੇਗੀਆਂ, ਅੱਜ ਤੇਰੇ ਕੋਲੇ ਵੱਡੇ ਮਤਲਬ ਸਾਰਾ ਕੁਝ ਸਾਨੂੰ ਮਾਰਨ ਵਾਸਤੇ, ਸਾਨੂੰ ਜੇਲ੍ਹਾਂ 'ਚ ਬੰਦ ਕਰਨ ਵਾਸਤੇ ਤੇਰੇ ਕੋਲੇ ਤਾਮਝਾਮ ਹੈ, ਪਰ ਆਹ ਲੋਕ ਤੈਨੂੰ 2027 ਦੀਆਂ ਚੋਣਾਂ ਦੇ ਵਿੱਚ ਪੁੱਛਣਗੇ ਐਸੇ ਚੌਂਕਾਂ ਦੇ ਵਿੱਚ ਖੜ੍ਹਾ ਕੇ।
ਅੱਛਾ ਪ੍ਰਧਾਨ ਜੀ, ਤੁਸੀਂ ਵਿੱਚ ਇੱਕ ਜ਼ਿਕਰ ਕੀਤਾ ਹਜ਼ਾਰ ਹਜ਼ਾਰ ਰੁਪਈਏ ਵਾਲਾ। ਪਿਛਲੇ ਕੁਛ ਮਤਲਬ ਮਹੀਨਾ ਡੇਢ ਮਹੀਨਾ ਲੁਧਿਆਣੇ ਦੀ ਜਿਮਨੀ ਚੋਣ ਹੋਈ ਹੈ, ਉੱਥੇ ਜੋ ਰੂਰਲ ਪਾਰਟੀ ਹੈ ਉਹਨਾਂ ਨੇ 1100 ਰੁਪਏ ਦਾ ਕੀਤਾ ਸੀ, ਕਿਤੇ ਉਹਨਾਂ ਦਾ ਵਿਆਜ ਤਾਂ ਨਹੀਂ ਦੇ ਰਹੇ ਨਾਲ?
ਦੇਖੋ ਸਰਕਾਰ ਜੀ, ਦੇਖੋ ਹਾਸੋਹੀਣੀਆਂ ਗੱਲਾਂ ਨੇ। ਮੁੱਖ ਮੰਤਰੀ ਤਾਂ ਇਹ ਹੈ ਹੀ ਨਹੀਂ, ਮੁੱਖ ਮੰਤਰੀ ਕਹਿ ਨਹੀਂ ਸਕਦੇ ਅਸੀਂ ਇਹਨੂੰ। ਇਹੋ ਜਿਹਾ ਮੁੱਖ ਮੰਤਰੀ ਜਿਹੜੀ ਇਸ ਕੁਰਸੀ ਦੀ ਗਰੀਮਾ ਨੂੰ ਮਤਲਬ ਖਤਮ ਕਰਦਾ ਹੈਗਾ। ਇਹ ਕੁਰਸੀ ਦੀ ਗਰੀਮਾ ਇਹ ਹੈ ਵੀ ਜੋ ਸ਼ਬਦ ਇਸ ਕੁਰਸੀ ਦੇ ਉੱਤੇ ਕੋਈ ਅਧਿਕਾਰੀ ਬਹਿ ਕੇ ਬੋਲਦਾ ਹੈ, ਉਹਦੀ ਕੋਈ ਗਰੀਮਾ ਹੁੰਦੀ ਹੈ, ਉਹਦੀ ਕੋਈ ਪਾਵਰ ਹੁੰਦੀ ਹੈ। ਇਸ ਕਰਕੇ ਤਾਂ ਹਾਸੋਹੀਣੀਆਂ ਗੱਲਾਂ ਕਰਦਾ ਹੈਗਾ। ਕਦੇ ਕਹਿੰਦਾ ਮੈਂ 1100 ਦੇ ਦੂੰਗਾ ਤੇ ਦੇਣ ਨੂੰ ਦਵਾਨੀ ਨਹੀਂ ਇਹਨਾਂ ਕੋਲੇ। ਰੋਜ਼ 93 ਕਰੋੜ ਰੁਪਈਆ ਸਾਡੇ ਸਿਰ ਚੜ੍ਹਦਾ, ਰੋਜ਼ ਇੰਨਾ ਕਰਜ਼ਾ ਚੁੱਕ ਰਹੇ ਨੇਗੇ। ਰੋਜ਼ ਦਾ 93, 85,000, 8500 ਕਰੋੜ ਰੁਪਈਆ 3 ਮਹੀਨਿਆਂ ਵਾਸਤੇ ਲੈ ਲਿਆ। ਉਹਦਾ ਰੋਜ਼ ਦਾ ਜੇ ਬਣਾਈਏ ਇੱਕ ਦਿਨ ਦਾ ਕਿੰਨਾ, 93 ਕਰੋੜ ਰੁਪਈਆ ਰੋਜ਼ ਚੜ੍ਹਦਾ ਹੈਗਾ। ਜਿਹੜਾ ਕਹਿੰਦੇ ਸੀ ਅਸੀਂ 20,000 ਕਰੋੜ ਰੁਪਈਆ ਦਾ ਵੀ ਰੇਤੇ ਚੋਂ ਕੱਢ ਲਿਆ ਕਰਾਂਗੇ ਅਸੀਂ, ਕਿੱਥੇ ਵਗ ਗਿਆ ਉਹ ਰੇਤਾ? ਇਹ ਕਹਿੰਦੇ ਸੀ ਦਾਰੂ ਦੀ ਪਾਲਿਸੀ ਦੇ ਵਿੱਚੋਂ ਕੱਢ ਲਾਂਗੇ, ਕਿੱਥੇ ਆ ਉਹ? ਚਿੱਟੇ ਨਾਲ ਰੋਜ਼ ਜਵਾਕ ਮਰ ਰਹੇ ਨੇ ਸਾਡੇ, ਕਿੱਥੇ ਕਿਹੜੇ ਪਿੰਡ ਦੇ ਵਿੱਚ ਇਹਨੇ ਮਤਲਬ ਨਸ਼ਾ ਉਹ ਛੁਡਾਉਣ ਵਾਸਤੇ ਕੋਈ ਵੱਡਾ ਪ੍ਰਬੰਧ ਕਰਤਾ? ਇਸ ਕਰਕੇ ਤੁਸੀਂ ਆਹ ਜਿਹੜੇ ਸਾਡੇ ਬੱਚੇ ਨਸ਼ੇ ਦੇ ਵਿੱਚ ਅਡਾਪਟ ਹੋ ਗਏ, ਬਿਮਾਰ ਹੋ ਗਏ, ਉਹ ਉਹਨਾਂ ਦੇ ਉੱਤੇ ਪਰਚੇ ਪਾ ਕੇ ਤੁਸੀਂ ਗਿਣਾਉਂਦੇ ਹੋਗੇ ਇਹ ਗੱਲਾਂ ਵੀ ਅਸੀਂ 25,000 ਬੰਦੇ ਤੇ ਪਰਚਾ ਕਰਤਾ ਜੀ। ਕਿਹੜਾ ਤੁਸੀਂ ਤਸਕਰ ਵੱਡਾ ਫੜ ਕੇ ਅੰਦਰ ਬੰਦ ਕਰਤਾ? ਤੁਹਾਡਾ ਰਾਜਜੀਤ ਸਿੰਘ ਹੁੰਦਲ, ਉਹ ਚਿੱਟੇ ਦਾ ਵਪਾਰੀ ਹੈਗਾ, ਉਹ ਤੁਹਾਡੀ ਪੁਲਿਸ ਨੂੰ ਲੱਭਦਾ ਕਿਉਂ ਨਹੀਂ ਹੈਗਾ? ਇਸ ਕਰਕੇ ਤੁਹਾਡੀ ਪੁਲਿਸ ਦੇ ਰਾਜ ਦੇ ਵਿੱਚ ਤੁਹਾਡੇ ਸਾਰੇ ਤੰਤਰ ਦੇ ਵਿੱਚ ਤੁਹਾਡੇ 'ਚ ਨਸ਼ਾ ਵਿਕ ਰਿਹਾ ਹੈਗਾ। ਇਸ ਕਰਕੇ ਮੁੱਖ ਮੰਤਰੀ ਸਾਹਿਬ, ਇਹ ਚੁਟਕਲਿਆਂ ਨਾਲ ਲੋਕਾਂ ਦਾ ਢਿੱਡ ਨਹੀਂ ਭਰਦਾ ਹੈਗਾ। ਲੋਕਾਂ ਦਾ ਸਾਰਾ ਇਹਨਾਂ ਨੂੰ ਰੁਜ਼ਗਾਰ ਚਾਹੀਦਾ ਹੈ। ਇਹਨਾਂ ਦੀ ਜਿਹੜੀ ਤੁਸੀਂ ਆਹ ਖੇਤੀ ਬਾਰੇ, ਮਤਲਬ ਖੇਤੀ ਨੂੰ ਤਬਾਹ ਕਰਨ ਜਾ ਰਹੇ ਹੋ ਤੁਸੀਂ, ਇਸ ਕਰਕੇ ਇਹ ਵੱਡੀ ਗੱਲ ਹੈਗੀ। ਆਹ ਪਿਛਲੀ ਵਾਰ ਜੀਰੀ ਬੀਜੀ ਆ ਲੋਕਾਂ ਨੇ, 5-5 ਕਿਲੋ ਦਾ ਕੱਟ ਲਾਇਆ ਲੋਕਾਂ ਨੂੰ, 5-5 ਕਿਲੋ ਦਾ, 10-10 ਕਿਲੋ ਦਾ ਕੱਟ। ਇਸ ਕਰਕੇ ਪਰਾਲੀ ਦੇ ਪਰਚੇ ਹਜੇ ਵੀ ਸਾਡੇ ਆਹ ਪਰਸੋਂ ਚੌਥੇ ਫੇਰ ਸਾਡੇ ਪਿੰਡਾਂ ਦੇ ਵਿੱਚ ਫਿਰਦੇ ਨੇ। ਤੁਹਾਡੇ ਤੇ ਪਰਾਲੀ ਦਾ ਪਰਚਾ ਜੀ, ਜ਼ਮਾਨਤ ਕਰਾਓ, ਜੁਰਮਾਨਾ ਭਰੋ। ਇਸ ਕਰਕੇ ਆਹ ਸਰਕਾਰ, ਇਹ ਸਰਕਾਰ ਮੁੱਖ ਮੰਤਰੀ ਹੈ, ਇਹਨੂੰ ਮੁੱਖ ਮੰਤਰੀ ਕਹੀਏ ਅਸੀਂ? ਇਸ ਲਈ ਸਾਨੂੰ ਵੀ ਇਸ ਗੱਲ ਦੀ ਸ਼ਰਮ ਆਉਂਦੀ ਹੈਗੀ ਵੀ ਇਹੋ ਜਿਹਾ ਮੁੱਖ ਮੰਤਰੀ ਚੁਣਿਆ ਸਾਡੇ ਲੋਕਾਂ ਨੇ। ਇਸ ਕਰਕੇ ਵੱਡੀ ਗੱਲ ਆ ਸੱਜਣੋ, ਇਹ ਲੜਾਈ ਬੇਮੈਚੀ ਹੈਗੀ। ਇਸ ਦੇ ਵਿੱਚ ਸਾਰੇ ਲੋਕਾਂ ਨੂੰ ਕੱਲੇ ਕੱਲੇ ਨੂੰ ਘਰ ਦੇ ਵਿੱਚੋਂ ਬਾਹਰ ਨਿਕਲ ਕੇ ਇਸ ਲੜਾਈ ਦਾ ਹਿੱਸਾ ਬਣਨਾ ਚਾਹੀਦਾ।
ਸੋ ਇਹ ਸਨ ਸਰਦਾਰ ਹਰਜੀਤ ਸਿੰਘ ਜੀ ਮਹਿਲਾ ਚੌਂਕ। ਸਾਡੇ ਨਾਲ ਬਾਈ ਅਮਨ ਜੀ ਨੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਜੀ, ਅਜੇ ਵੀ ਕੁਝ ਲੋਕ, ਸਾਡੇ ਸਾਥੀ, ਸਾਡੀਆਂ ਭੈਣਾਂ, ਸਾਡੀਆਂ ਮਾਵਾਂ ਘਰਾਂ ਦੇ ਵਿੱਚ ਬੈਠੀਆਂ ਨੇ। ਕਿਉਂ ਇਹ ਲੜਾਈ ਇਕੱਲਿਆਂ ਦੀ ਤਾਂ ਹੈ ਨਹੀਂ, ਕਿਸਾਨ, ਮਜ਼ਦੂਰ, ਨੌਕਰੀ ਪੇਸ਼ਾ, ਕੋਈ ਵੀ ਦੁਕਾਨਦਾਰ, ਸਾਰਿਆਂ ਦੀ ਇਕੱਠਿਆਂ ਦੀ ਲੜਾਈ ਹੈ। ਜੋ ਅਜੇ ਵੀ ਘਰਾਂ ਦੇ ਵਿੱਚ ਬੈਠੇ ਆ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਅਸੀਂ ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਜੀ, ਵੈਸੇ ਤਾਂ ਪੂਰੇ ਪੰਜਾਬ ਦਾ ਕੀ ਪੂਰੀ ਦੁਨੀਆ ਦਾ ਸਾਥ ਰਿਹਾ ਜਦੋਂ ਇੱਥੇ ਕੋਈ ਵਿਪਤਾ ਪਈ ਹੈ। ਪਿਛਲੇ ਦਿੱਲੀ ਅੰਦੋਲਨ ਨੂੰ ਦੇਖੀਏ ਤਾਂ ਬੱਚੇ ਬੱਚੇ ਨੇ ਉਹਦਾ ਸਹਿਯੋਗ ਕੀਤਾ ਹੈ। ਅੱਜ ਸਾਡੇ ਲੋਕ ਥੋੜ੍ਹੇ ਜਿਹੇ ਵਿਸਲੇ ਜ਼ਰੂਰ ਹੋਏ ਹੋਏ ਆ, ਉਹ ਘਰਾਂ 'ਚ ਬੈਠੇ ਆ, ਪਰ ਉਹਨਾਂ ਨੂੰ ਇਹਨਾਂ ਦੀਆਂ ਸਾਰੀਆਂ ਨੀਤੀਆਂ ਸਮਝ ਆ ਰਹੀਆਂ ਨੇ। ਜਿੱਦੇ ਕੋਈ ਇਹੋ ਜਿਹੇ ਹੱਲੇ ਵੱਡੇ ਆਏ ਤਾਂ ਲੋਕ ਆ ਦੇਖੋ ਹੁਣ ਆ ਸਾਡੇ ਨਗਰ ਦੇ ਲੋਕ ਨੇ ਜਿਹੜੇ ਆਪ ਮੁਹਾਰੇ ਘਰਾਂ 'ਚੋਂ ਬਾਹਰ ਆ ਰਹੇ ਨੇ। ਇਹ ਸਮਾਂ ਬਹੁਤੀ ਦੇਰ ਇਹਨਾਂ ਦਾ ਝੂਠ ਦਾ ਚੱਲਣਾ ਨਹੀਂ। ਲੋਕ ਤਿਆਰ ਬਰ ਤਿਆਰ ਬੈਠੇ ਨੇ, ਇਹਨਾਂ ਦਾ ਮੂੰਹ ਤੋੜਵਾਂ ਜਵਾਬ ਦੇਣਗੇ।
ਵਾਹ ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਅਸੀਂ ਗੱਲਬਾਤ ਕੀਤੀ ਪ੍ਰਧਾਨ ਜੀ ਨਾਲ, ਬਾਈ ਅਮਨ ਜੀ ਨਾਲ, ਤੇ ਬਾਕੀ ਸਾਡੇ ਹੋਰ ਮੌੜਾਂ ਦੇ ਵੀ ਸਾਡੇ ਸਾਥੀ ਖੜੇ ਨੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਸੋ ਇਹ ਤਾਂ ਯਕੀਨਨ ਹੈ, ਅਗਰ ਤੁਸੀਂ ਸੰਘਰਸ਼ ਕਰੋਗੇ ਉਹਦੇ ਜੋ ਸਿੱਟੇ ਆ ਚੰਗੇ ਹੀ ਨਿਕਲਣਗੇ। ਤੋ ਤੁਸੀਂ ਸਾਡੇ ਨਾਲ ਬਣੇ ਰਹੇ ਇਸ ਉਮੀਦ ਦੇ ਨਾਲ। ਜੋ ਵੀ ਤੁਸੀਂ ਤੁਹਾਡਾ ਬਣਦਾ ਕਮੈਂਟ ਹੈ, ਕਿੱਦਾਂ ਦੀਆਂ ਤੁਹਾਨੂੰ ਬਾਈ ਜੀ ਦੀਆਂ ਗੱਲਾਂ ਲੱਗੀਆਂ, ਤੁਸੀਂ ਆਪਣਾ ਯੋਗਦਾਨ ਪੱਕਾ ਪਾਇਓ। ਅਗਰ ਵੀਡੀਓ ਚੰਗੀ ਲੱਗੀ, ਬਾਈ ਜੀ ਦੇ ਵਿਚਾਰ ਚੰਗੇ ਲੱਗੇ ਤਾਂ ਵੀਡੀਓ ਨੂੰ ਪੱਕਾ ਸ਼ੇਅਰ ਕਰੋ। ਤੁਸੀਂ ਸਾਡੇ ਨਾਲ ਬਣੇ ਰਹੇ, ਤੁਹਾਡਾ ਸਾਰਿਆਂ ਦਾ ਇੱਕ ਵਾਰ ਤੋਂ ਫੇਰ ਬਹੁਤ ਬਹੁਤ ਧੰਨਵਾਦ। ਖਾਸ ਕਰਕੇ ਬਾਈ ਜੀ ਹੋਰਾਂ ਦਾ, ਪਿੰਡ ਦੀ ਪੰਚਾਇਤ ਦਾ ਬਹੁਤ ਜ਼ਿਆਦਾ ਧੰਨਵਾਦ। ਸਤਿ ਸ੍ਰੀ ਅਕਾਲ ਜੀ।